ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫ਼ਾ ਦਾ ਮਾਮਲਾ ਇਸ ਵੇਲੇ ਭਖਦਾ ਜਾ ਰਿਹਾ ਹੈ। ਐਫ ਆਈ ਆਰ ਦਰਜ ਹੋ ਚੁੱਕੀ ਹੈ ਪੂਰੇ ਪਰਿਵਾਰ ਦੇ ਉੱਤੇ। ਪੁੱਤਰ ਨੇ ਮੌਤ ਤੋਂ ਪਹਿਲਾਂ ਸੰਗੀਨ ਇਲਜ਼ਾਮ ਲਾਏ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਆਵਾਜ਼ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਾਹਿਬ, ਜੋ ਸਥਿਤੀ ਇਸ ਵੇਲੇ ਪੰਜਾਬ ਦੇ ਪੁਲਿਸ ਪ੍ਰਸ਼ਾਸਨ, ਭਾਵੇਂ ਸਾਬਕਾ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਉਹਨਾਂ ਦੀ ਬਣਦੀ ਪਈ ਹੈ, ਉਹ ਤੇ ਗੱਲ ਕਰਨੀ ਲਾਜ਼ਮੀ ਹੈ। ਮੁਹੰਮਦ ਮੁਸਤਫ਼ਾ ਸਾਬਕਾ DGP, ਉਹਨਾਂ ਦੇ ਪੁੱਤਰ ਨੇ ਬਹੁਤ ਗੰਭੀਰ ਔਰ ਘਿਨਾਉਣੇ ਇਲਜ਼ਾਮ ਲਾਏ ਨੇ, ਉਸ ਤੋਂ ਬਾਅਦ ਮੌਤ ਹੋ ਜਾਂਦੀ ਹੈ ਤੇ ਹੁਣ ਐਫ ਆਈ ਆਰ ਦਰਜ ਹੈ। ਕਿਵੇਂ ਵੇਖ ਰਹੇ ਹੋ?
ਇਹ ਦੇਖੋ, ਮੈਂ ਇਸ ਸਾਰੀ ਘਟਨਾ ਨੂੰ ਨਾ ਇੱਕ ਐਂਗਲ ਤੋਂ ਨਹੀਂ ਦੇਖ ਰਿਹਾ, ਮੈਂ ਇਹਨੂੰ ਇਸ ਵੱਖ-ਵੱਖ ਐਂਗਲਾਂ ਤੋਂ ਦੇਖਣਾ ਚਾਹੁੰਦਾ ਹਾਂ, ਦੱਸਣਾ ਵੀ ਚਾਹੁੰਦਾ ਹਾਂ। ਉਹਦਾ ਕਾਰਨ ਹੈ ਕਿਉਂਕਿ ਜਿਹੜਾ ਵੀ ਇਸ ਵੇਲੇ ਸੁਸਾਇਟੀ ਦੇ ਅੰਦਰ ਇੰਨਾ ਵੱਡਾ ਜਿਹੜਾ ਇੱਕ ਖਲਾਅ ਪੈ ਗਿਆ ਹੈ, ਇੰਨੀ ਸਮੱਸਿਆਵਾਂ ਜਿਹੜੀਆਂ ਪੈ ਗਈਆਂ ਨੇ, ਉਹਨਾਂ ਸਮੱਸਿਆਵਾਂ ਦੇ ਵਿੱਚ ਇੱਕ ਇਹੋ ਜਿਹਾ ਰੋਲ ਜਿਹੜਾ ਹੈ ਨਾ, ਉਹਨੂੰ ਡਿਫਾਈਨ ਕਰਨਾ ਜ਼ਰੂਰੀ ਹੈ। ਜੇ ਉਹਨੂੰ ਡਿਫਾਈਨ ਨਹੀਂ ਕਰਦੇ ਆ ਤਾਂ ਫਿਰ ਗੱਲ ਗੱਲ ਜਿਹੜੀ ਆ ਉਹ ਸੀਮਤ ਰਹਿ ਜਾਂਦੀ ਹੈ, ਕਿਸੇ ਬੰਦੇ ਤੱਕ ਰਹਿ ਜਾਂਦੀ ਹੈ। ਹੁਣ ਗੱਲੀ ਆਪਾਂ ਬਹੁਤ ਕੁਝ ਕਹਿੰਦੇ ਆ ਕਿ ਦੇਖੋ ਜੀ, ਆ ਅਫਸਰਾਂ ਦੇ ਨਾਲ ਇਦਾਂ ਹੀ ਹਸ਼ਰ ਹੋਣੇ ਸੰਭਵ ਸੀਗੇ, ਕਿਉਂਕਿ ਇਹਨਾਂ ਨੇ ਦੁਨੀਆ ਦੇ ਵਿੱਚ ਜੋ ਕੀਤਾ ਆ, ਜੋ ਇਹਨਾਂ ਨੇ ਪਾਪ ਦੁਨੀਆ 'ਚ ਕੀਤਾ ਆ, ਉਹਦੀਆਂ ਸਜ਼ਾਵਾਂ ਜਿਹੜੀਆਂ ਨੇ ਇੱਥੇ ਹੀ ਮਿਲਦੀਆਂ ਨੇ। ਜਦੋਂ ਅਸੀਂ ਗੱਲ ਨੂੰ ਇਸ ਤਰੀਕੇ ਨਾਲ ਦੇਖਦੇ ਆ, ਫਿਰ ਨਾਲ ਨਾਲ ਇਹ ਵੀ ਦੱਸਦੇ ਆ ਕਿ ਇਹ ਇੱਕ ਘਟਨਾ ਨਹੀਂ ਹੈ, ਇਦਾਂ ਦੀ ਹੋਰ ਵੀ ਕਈ ਘਟਨਾਵਾਂ ਨੇ ਜਿਹੜੀਆਂ ਦਿੱਕਤਾਂ ਕਰਦੀਆਂ ਨੇ ਸੁਸਾਇਟੀ ਵਿੱਚ। ਉਹ ਸਭ ਕੁਝ ਸਾਨੂੰ ਦੇਖਣ ਨੂੰ ਮਿਲ ਰਿਹਾ ਆ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਾ ਮਨਜ਼ੂਰ ਆ, ਕਿਉਂਕਿ ਜਿਹੜੀ ਇਹ ਇੱਕ ਲੌਬੀ ਆ ਜਿਸ ਨੇ ਇੱਕ ਲੰਬਾ ਸਮਾਂ ਪੰਜਾਬ ਦੇ ਵਿੱਚ ਜਿਹੜੀ ਨਵੀਂ ਪੀੜ੍ਹੀ ਉਸ ਵੇਲੇ ਜਿਹੜੀਆਂ ਸੰਘਰਸ਼ ਕਰ ਰਹੀਆਂ ਸੀਗੀਆਂ, ਉਹਨਾਂ ਦੇ ਲਈ ਜਿਨ੍ਹਾਂ ਨੇ ਵੱਡੇ ਵੱਡੇ ਮਤਲਬ ਅਹੁਦੇ ਲੈਣ ਦੇ ਲਈ ਤਸ਼ੱਦਦ ਕੀਤੇ, ਉਹ ਸਾਰੇ ਤਸ਼ੱਦਦਾਂ ਦੇ ਬਾਅਦ ਜਿੱਥੇ ਉਹ ਆਪਣੇ ਆਪ ਨੂੰ ਸਮਝਦੇ ਸੀਗੇ ਕਿ ਉਹ ਸੇਫ ਪਾਕਟ 'ਚ ਨੇ, ਉਹਨਾਂ ਦੀ ਜਿਹੜੀ ਸੇਫ ਬਕਟ 'ਚ ਰਹਿਣ ਦੀ ਜਿਹੜੀ ਗੱਲ ਸੀ ਨਾ, ਉਹ ਕਿਤੇ ਨਾ ਕਿਤੇ ਝੂਠੀ ਹੋ ਗਈ ਇਹਨਾਂ ਚੀਜ਼ਾਂ ਦੇ ਨਾਲ ਸਾਹਮਣੇ ਆਉਣ ਨਾਲ। ਜਿਹੜਾ ਅਖਿਲ ਅਖਤਰ ਨੇ ਇੱਕ ਆਪਣੇ ਇੰਸਟਾਗ੍ਰਾਮ ਦੇ ਉੱਤੇ ਸੋਲਾਂ ਮਿੰਟ ਦਾ ਜਿਹੜਾ ਵੀਡੀਓ ਪਾਇਆ, ਜਿਹਦੇ ਨਾਲ ਇੱਕ ਤਰ੍ਹਾਂ ਦਾ ਸੁਸਾਈਡ ਨੋਟ ਆ, ਉਹਦੇ 'ਚ ਸਾਰੀ ਗੱਲ ਜਿਹੜੀ ਉਹ ਦੱਸਦਾ ਉਹਦੇ ਪਰਿਵਾਰ 'ਚ ਜੋ ਚੱਲ ਰਿਹਾ ਹੁੰਦਾ। ਉਹਦੇ 'ਚ ਇਹ ਜ਼ਰੂਰ ਅਸੀਂ ਦੇਖ ਰਹੇ ਹਾਂ ਕਿ ਉਹ ਮੁੰਡਾ ਜਿਹੜਾ ਹੈਗਾ ਐਜ਼ ਅ ਵਿਕਟਿਮ, ਉਹ ਆਪਣੀ ਦੱਸ ਰਿਹਾ ਗੱਲ ਕਿ ਮੇਰੇ ਘਰ ਦੇ ਵਿੱਚ ਇਦਾਂ ਦਾ ਮਾਹੌਲ ਗੰਦਲਾ ਹੋ ਗਿਆ ਹਨਾ, ਤੇ ਉਹਦੇ ਵਿੱਚ ਕੁਝ ਗੱਲਾਂ ਉਹਨੇ ਇਦਾਂ ਦੀਆਂ ਵੀ ਕੀਤੀਆਂ ਜਿਹੜੀਆਂ ਬੰਦਿਆਂ ਨੇ ਸੁਣੀਆਂ ਜ਼ਰੂਰ ਹੋਣਗੀਆਂ, ਪਰ ਉੱਤੇ ਧਿਆਨ ਨਹੀਂ ਦਿੱਤਾ ਹੋਣਾ, ਕਿਉਂਕਿ ਅਸੀਂ ਇੱਕ ਫਲੋ 'ਚ ਗੱਲ ਨੂੰ ਦੇਖ ਰਹੇ ਹੁੰਦੇ ਹਾਂ, ਸਮਝ ਰਹੇ ਹੁੰਦੇ ਹਾਂ। ਜਦੋਂ ਆਮ ਬੰਦੇ ਨਾਲੋਂ ਵੱਖ ਕਰਕੇ ਥੋੜੀ ਜਿਹੀ ਗੱਲ ਦੇਖੀ ਜਾਵੇ ਤੇ ਇਹ ਸਮਝ ਆਉਂਦੀ ਹੈ ਕਿ ਜਿਹੜਾ ਉਹ ਅਖਿਲ ਅਖਤਰ ਸੀਗਾ, ਉਸ ਲੜਕੇ ਨੇ ਦੱਸਿਆ ਕਿ ਮੇਰੇ ਘਰ ਦੇ ਵਿੱਚ ਜਿਹੜਾ ਪ੍ਰਭਾਵ ਸੀਗਾ ਮੇਰੇ ਉਹਦੇ ਪਿਤਾ ਦਾ, ਮੁਹੰਮਦ ਮੁਸਤਫ਼ਾ ਦਾ, ਉਹ ਉਹਨੂੰ ਇੱਕ ਤਰ੍ਹਾਂ ਨਾਲ ਬੇਇੱਜ਼ਤ ਕਰਨ ਦੇ ਲਈ ਇਹ ਚੀਜ਼ਾਂ ਕਰ ਰਿਹਾ ਸੀਗਾ। ਜਦੋਂ ਉਹ ਕਹਿੰਦਾ ਕਿ ਮੇਰਾ ਬਾਪ ਕਹਿੰਦਾ ਤੂੰ ਕਿਹੜਾ ਆਈਏਐਸ ਆਈਪੀਐਸ ਅਫਸਰ ਹੈਗਾ ਜਿਹੜਾ ਤੇਰੇ ਤੋਂ ਕੁੜੀਆਂ ਸੈੱਟ ਹੋ ਜਾਣਗੀਆਂ, ਤੇ ਉਹ ਉਸ ਚੀਜ਼ 'ਚ ਵੀ ਇੱਕ ਪ੍ਰਾਊਡ ਫੀਲ ਕਰਦਾ ਉਹਦਾ ਬਾਪ ਕਿ ਉਹਨੇ ਉਹਦੀ ਜਿਹੜੀ ਨੂੰਹ ਆ ਉਹਦੇ ਨਾਲ ਉਹਨੇ ਖੇਹ ਖਾਧੀ। ਤੇ ਘਰ ਦੇ ਵਿੱਚ ਉਹਦੀ ਬੇਟੀ ਵੀ ਦੱਸਦੇ ਆ, ਉਹ ਪ੍ਰੈਜ਼ੈਂਟ ਆ, ਉਹਨਾਂ ਚੀਜ਼ਾਂ ਨੂੰ ਲੈ ਕੇ ਉਹਨੂੰ ਗੱਲ ਬਾਰੇ ਪਤਾ ਆ, ਉਹ ਡਿਸਕਸ ਕਰ ਰਹੇ ਆ। ਉਹਦੀ ਜਿਹੜੀ ਮਾਂ ਰਜ਼ੀਆ ਸੁਲਤਾਨ ਹੈਗੀ ਆ, ਉਹ ਵੀ ਉਸ ਚੀਜ਼ ਦੇ ਵਿੱਚ ਮਤਲਬ ਭਾਗੀਦਾਰ ਦੱਸ ਰਿਹਾ, ਜਿਸ ਤਰੀਕੇ ਨਾਲ ਬੱਚੇ ਨੇ ਦੱਸਿਆ।
ਉਹ ਇਹ ਵੀ ਦੱਸਦਾ ਕਿ ਮੇਰੇ ਤੇ ਇਲਜ਼ਾਮ ਲੱਗਣਾ ਆ ਕਿ ਮੈਂ ਨਸ਼ੇ ਕਰਦਾ ਆ, ਮੈਂ ਡਰੱਗ ਐਡਿਕਟ ਆ। ਬਟ ਉਹਨਾਂ ਚੀਜ਼ਾਂ ਨੂੰ ਅਸੀਂ ਦੋਨੋਂ ਐਂਗਲਾਂ ਤੋਂ ਵੀ ਅਗਰ ਦੇਖਣਾ ਚਾਹੀਏ, ਸੁਸਾਇਟੀ ਕਦੀ ਵੀ ਇਹ ਚੀਜ਼ਾਂ ਐਕਸੈਪਟ ਨਹੀਂ ਕਰਦੀਆਂ ਕਿ ਤੁਸੀਂ ਰਿਸ਼ਤਿਆਂ ਨੂੰ ਜਿਹੜਾ ਦਾਗੀ ਕਰਦੇ ਹੋ। ਮਤਲਬ ਹਰੇਕ ਚੀਜ਼ ਦੀ ਜਿਹੜੀ ਇੱਕ ਪੈਮਾਨਾ ਆ, ਉਸ ਪੈਮਾਨੇ ਨੂੰ ਜਦੋਂ ਤੁਸੀਂ ਇਸ ਤਰੀਕੇ ਨਾਲ ਦੇਖਦੇ ਆ, ਫਿਰ ਤੁਹਾਨੂੰ ਇਹ ਵੀ ਨਾਲ ਨਾਲ ਦੇਖਣਾ ਪਊਗਾ ਕਿ ਇਹ ਲੋਕਾਂ ਦੇ ਵਿੱਚ ਇੰਨੀਆਂ ਗਿਰਾਵਟਾਂ ਕਿਉਂ ਨੇ। ਜਿਹੜੀ ਅਸੀਂ ਇਸ ਗੱਲ ਨੂੰ ਸਮਝ ਪਾ ਰਹੇ ਹਾਂ ਉਹ ਇਹ ਹੈ ਕਿ ਜਿਹਨਾਂ ਲੋਕਾਂ ਨੇ ਉਸ ਵੇਲੇ ਭਾਰਤੀ ਹਕੂਮਤਾਂ ਦੇ ਹੱਥ ਠੋਕੇ ਬਣ ਕੇ ਉਹ ਮਾੜੇ ਕੰਮ ਕੀਤੇ ਜਿਹੜੇ ਕਿ ਕੋਈ ਵੀ ਆਮ ਇਨਸਾਨ ਜਿਹੜਾ ਉਹ ਨਾ ਕਰਨਾ ਪਸੰਦ ਕਰਦਾ ਹੈ, ਬੇਰਹਿਮੀ ਦੇ ਨਾਲ ਨਜਾਇਜ਼ ਜਿਹੜੇ ਐਨਕਾਊਂਟਰ ਕਰਨੇ, ਕਤਲ ਕਰਨੇ, ਹੋਰ ਉਹਨਾਂ ਚੀਜ਼ਾਂ ਦੇ ਨਾਲ ਹੋਰ ਕਈ ਇਦਾਂ ਦੇ ਕੰਮ ਗਲਤ ਜਿਹੜੇ ਕਰਨੇ ਸ਼ੁਰੂ ਕਰ ਦੇਣੇ, ਉਹਨਾਂ ਦੇ ਨਾਲ ਕੀ ਹੁੰਦਾ, ਬੰਦੇ ਦੇ ਉੱਤੇ ਇੱਕ ਆਪਣਾ ਇੱਕ ਮੋਰਲ ਪ੍ਰੈਸ਼ਰ ਬਣ ਜਾਂਦਾ। ਜਿਹੜਾ ਮੋਰਲ ਪ੍ਰੈਸ਼ਰ ਬਣਦਾ ਨਾ, ਉਹਦੇ ਚੋਂ ਮੈਂ ਇਹ ਮੰਨ ਕੇ ਚੱਲਦਾ ਕਿ ਇਹਨਾਂ ਬੰਦਿਆਂ ਦੀ ਮਜਬੂਰੀ ਬਣ ਜਾਂਦੀ ਆ, ਗਲਤ ਪਾਸੇ ਹੀ ਇਹਨਾਂ ਦਾ ਜਿਹੜਾ ਆਪਣੇ ਆਪ ਨੂੰ ਰੱਖਣਾ ਪੈ ਜਾਂਦਾ, ਇਹਨਾਂ ਨੂੰ ਆਪਣੇ ਆਪ ਨੂੰ ਗਲਤ ਪਾਸੇ ਰੱਖਦੇ ਨੇ ਤਾਂ ਜੋ ਇਹ ਬੰਦੇ ਇਹ ਮੰਨ ਲੈਣ ਕਿ ਅਸੀਂ ਆਮ ਲੋਕਾਂ ਤੋਂ ਵੱਖ ਹਾਂ, ਆਮ ਲੋਕਾਂ ਦੀ ਸੁਸਾਇਟੀ ਤੋਂ ਵੱਖ ਹੋ ਜਾਂਦੇ ਬੰਦੇ ਆ, ਤੇ ਉਸੇ ਜਿਹੜੀ ਗੰਦਲੀ ਦੁਨੀਆ ਨੂੰ ਇਹ ਐਸ਼ੋ ਪ੍ਰਸਤੀ ਦੀ ਦੁਨੀਆ ਮੰਨ ਕੇ ਉਹਦੇ ਵਿੱਚ ਹੀ ਜੀਣ ਲੱਗ ਪੈਂਦੇ ਆ। ਮਗਰ ਦੇਖੋ, ਰੱਬ ਦੇ ਘਰ ਦੇਰ ਅੰਧੇਰ ਜਿਹੜੀ ਆਪਾਂ ਕਥਾ ਜਾਂ ਕਹਾਣੀਆਂ ਸੁਣਦੇ ਆ, ਉਹ ਦੇਖੋ ਇੱਥੇ ਬਾਰ-ਬਾਰ ਦੇਖਣ ਨੂੰ ਮਿਲ ਰਹੀਆਂ ਨੇ। ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਹੀ ਇੰਨੇ ਸਾਰੇ ਮਤਲਬ ਹਥਕੰਡੇ ਹੋਣ ਦੇ ਬਾਵਜੂਦ ਵੀ, ਇੰਨੀ ਤਾਕਤ ਹੋਣ ਦੇ ਬਾਵਜੂਦ ਵੀ ਉਹ ਬੰਦੇ ਅੱਜ ਫਿਰ ਜੇਲ੍ਹਾਂ 'ਚ ਬੈਠੇ ਨੇ। ਉਹਨਾਂ ਬੰਦਿਆਂ ਨੂੰ ਆਪਣੇ ਆਪ ਨੂੰ ਜਸਟੀਫਾਈ ਕਰਨਾ ਪੈ ਰਿਹਾ। ਇਕੱਲੇ ਇਹ ਅਫਸਰ ਨਹੀਂ, ਜਿੰਨੇ ਉਸ ਵੇਲੇ ਮੂਵਮੈਂਟ ਦੇ ਦੌਰਾਨ ਜਿਹੜੀ ਉਸ ਵੇਲੇ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੀ ਮੂਵਮੈਂਟ ਰਹੀ ਹੈ ਤੇ ਭਾਰਤੀ ਹਕੂਮਤ ਜਿਹੜੇ ਹੱਥ ਠੋਕੇ ਅਫਸਰ ਬਣੇ ਰਹੇ ਨੇ, ਚਾਹੇ ਕੇਪੀਐਸ ਗਿੱਲ ਵੀ ਰਿਹਾ। ਹੁਣ ਕੇਪੀਐਸ ਗਿੱਲ ਦੀ ਮੈਂ ਇੱਕ ਉਦਾਹਰਨ ਦਿੰਦਾ। ਕੇਪੀਐਸ ਗਿੱਲ ਕਹਿੰਦੇ ਆਪਣੇ ਅੰਤਲੇ ਸਮੇਂ ਦੇ ਵਿੱਚ ਘਰ ਦੇ ਵਿੱਚ ਡਿੱਗੇ ਹੋਏ ਭਾਂਡੇ ਦੇ ਖੜਾਕ ਨਾਲ ਡਰ ਜਾਂਦਾ ਸੀ। ਮਤਲਬ ਜਿਹੜਾ ਆਪਣੇ ਆਪ ਨੂੰ ਕਿਸੇ ਟਾਈਮ ਰੱਬ ਮੰਨਦਾ ਸੀਗਾ ਕਿ ਮੈਂ ਮਤਲਬ ਰੱਬ ਦੇ ਬਰਾਬਰ ਹੀ ਆ, ਜਿਹਨੂੰ ਮਰਜ਼ੀ ਮਾਰ ਸਕਦਾ, ਜੋ ਮਰਜ਼ੀ ਮੈਂ ਕਰਾਂ, ਮੈਨੂੰ ਕੋਈ ਰੋਕਣ ਵਾਲਾ ਨਹੀਂ ਹੈ, ਉਹ ਅੰਤਲੇ ਟਾਈਮ ਦੇ ਵਿੱਚ ਘਰ ਦੇ ਡਿੱਗੇ ਭਾਂਡੇ ਨਾਲ ਡਰਦਾ ਸੀ। ਇਹੀ ਇਦਾਂ ਦੇ ਹੋਰ ਕਈ ਅਫਸਰ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਸਟੇਟ ਦੇ ਹੱਥ ਠੋਕੇ ਬਣ ਕੇ ਉਸ ਵੇਲੇ ਉਹ ਗਲਤ ਤੇ ਨਜਾਇਜ਼ ਕੰਮ ਕੀਤੇ ਜਿਨ੍ਹਾਂ ਦੀਆਂ ਸਜ਼ਾਵਾਂ ਉਹਨਾਂ ਦੀਆਂ ਔਲਾਦਾਂ ਨੂੰ ਮਿਲ ਰਹੀਆਂ ਨੇ। ਅੱਜ ਉਹਨਾਂ ਦੇ ਆਪਣੀ ਔਲਾਦ ਜਿਹੜੀ ਉਹਨਾਂ ਦੇ ਉੱਤੇ ਇਲਜ਼ਾਮ ਲਾ ਰਹੀ ਹੈ, ਉਹਨਾਂ ਦੇ ਆਪਣੇ ਬੱਚੇ ਸੁਸਾਈਡ ਸੁਸਾਈਡ ਲਿਖ ਲਿਖ ਕੇ ਮਰ ਰਹੇ ਨੇ। ਅੱਧਿਆਂ ਤੋਂ ਵੱਧ ਬੰਦਿਆਂ ਦੇ ਤਾਂ ਔਲਾਦਾਂ ਜਿਹੜੀਆਂ ਨੇ ਉਹਨਾਂ ਨੂੰ ਇਨਕਾਰੀ ਹੋ ਗਈਆਂ ਨੇ। ਹੁਣੇ ਪਿੱਛੇ ਜਿਹੜਾ ਸੰਦੀਪ ਸਿੰਘ ਸਨੀ ਨੇ ਜੇਲ੍ਹ ਵਿੱਚ ਮਾਰਿਆ, ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀਗਾ, ਉਹਦੀ ਆਪਣੀ ਔਲਾਦ ਤੱਕ ਤੇ ਉਹਨੂੰ ਲੈਣ ਨਹੀਂ ਆਈ। ਇਦਾਂ ਦੇ ਹੋਰ ਬੜੇ ਸਾਰੇ। ਹੁਣ ਇਹ ਭੁੱਲਰ ਜਿਹੜਾ ਇੱਕ ਕਰਪਸ਼ਨ ਦੇ ਕੇਸ ਚ ਅੰਦਰ ਗਿਆ, ਉਹ ਮਹਿਲ ਸਿੰਘ ਭੁੱਲਰ ਦਾ ਮੁੰਡਾ ਸੀਗਾ, ਹੁਣ ਉਹਦੇ ਨਾਲ ਤੁਸੀਂ ਦੇਖੋ ਕੀ ਕੁਝ ਹੋਇਆ। ਇਹੀ ਲੋਕ ਉਸ ਵੇਲੇ ਆਪਣੇ ਆਪ ਨੂੰ ਖੁਦਾ ਮੰਨਦੇ ਸੀਗੇ ਤੇ ਅੱਜ ਇਹੀ ਲੋਕ ਜਿਹੜੇ ਨੇ ਰਿੜਕ ਰਿੜਕ ਕੇ ਸਿਸਕੀਆਂ ਲੈ ਲੈ ਕੇ ਮਰ ਰਹੇ ਨੇ ਤੇ ਇਹਨਾਂ ਦੀਆਂ ਔਲਾਦਾਂ ਜਿਹੜੀਆਂ ਨੇ ਉਹ ਇਹਨਾਂ ਨੂੰ ਇਹਨਾਂ ਦੀਆਂ ਸਜ਼ਾਵਾਂ ਦੇ ਰਹੀਆਂ ਨੇ। ਔਰ ਇਹਨਾਂ ਦੇ ਨਾਲ ਨਾਲ ਘੱਟੋ ਘੱਟ ਇਹ ਤਾਂ ਸਾਨੂੰ ਤਸੱਲੀ ਹੈਗੀ ਆ ਕਿ ਜੇ ਅਸੀਂ ਉਹਨਾਂ ਤੋਂ ਬਦਲਾ ਨਹੀਂ ਲੈ ਸਕੇ, ਹਾਲ ਉਹਨਾਂ ਦਾ, ਹਸ਼ਰ ਉਹਨਾਂ ਦਾ ਵੀ ਉਹੀ ਹੋਇਆ ਜੋ ਉਹਨਾਂ ਦਾ ਮਹਾਰਾਜ ਵੱਲੋਂ ਹੋਣਾ ਚਾਹੀਦਾ ਸੀਗਾ। ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਕ ਮਹਿਕਮੇ ਦੇ ਵਿੱਚ ਇਹ ਸਾਰੀਆਂ ਡਿਸਕਸ ਹੋ ਰਹੀਆਂ ਸੀ, ਤਾਂ ਮੈਂ ਦੱਸ ਰਿਹਾ, ਇੱਕ ਮਹਿਕਮੇ ਵਿੱਚ ਇੰਨੀ ਸਮੱਸਿਆ ਹੈਗੀ ਆ ਕਿ ਇੰਨੀਆਂ ਸਮੱਸਿਆਵਾਂ ਦੇ ਨਾਲ ਜਦੋਂ ਇਦਾਂ ਸੁਸਾਇਟੀ ਵਿੱਚ ਜਦੋਂ ਅਸੀਂ ਦੇਖਦੇ ਹਾਂ, ਤੇ ਜਿਹੜੇ ਹੁਣ ਮੈਂ ਮੇਰੀ ਇੰਟਰਵਿਊ ਸੁਣਨ ਵਾਲੇ, ਇੰਟਰਵਿਊ ਨੂੰ ਦੇਖਣ ਵਾਲੇ ਲੋਕ ਹੋਣਗੇ ਜਾਂ ਅਫਸਰ ਹੋਣਗੇ, ਪੁਲਿਸ ਅਫਸਰ ਹੋਣਗੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਜਾਂ ਚਿਤਾਰਨੀ ਚਾਹੁੰਦਾ, ਦੇਖੋ ਆਹ ਹਾਲ ਹੁੰਦੇ ਬਾਅਦ ਵਿੱਚ ਜਦੋਂ ਤੁਸੀਂ ਆਪਣੀ ਅਫਸਰਸ਼ਾਹੀ ਦੀ ਜਿਹੜੀ ਚਕਾਚੌਂਧ ਦੇ ਵਿੱਚ ਜਾਂ ਨਸ਼ੇ ਦੇ ਵਿੱਚ ਤੁਸੀਂ ਜਦੋਂ ਆਮ ਲੋਕਾਂ ਤੇ ਤਸ਼ੱਦਦ ਕਰਦੇ ਆ, ਆਮ ਲੋਕਾਂ ਨੂੰ ਲੁੱਟਦੇ ਆ, ਉਹਨਾਂ ਤੇ ਤਸੀਹੇ ਕਰਦੇ ਆ, ਤੇ ਉਹਨਾਂ ਦੀ ਜਿਹੜੀ ਬਦਦੁਆਵਾਂ ਫਿਰ ਐਵੇਂ ਲੱਗਦੀਆਂ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਇਹ ਮੰਨਦੇ ਆ ਕਿ ਜੇ ਤਾਂ ਤੁਸੀਂ ਆਪਣੇ ਗੁਨਾਹਾਂ ਨੂੰ ਆਪ ਮੰਨ ਕੇ ਉਹ ਤੋਂ ਸਬਕ ਲੈ ਕੇ ਆਪਣੀ ਸੁਸਾਇਟੀ ਨੂੰ ਜੇ ਦੱਸੋ ਤੁਸੀਂ ਕੀ ਕੀ ਗੁਨਾਹ ਕੀਤੇ ਨੇ, ਤੇ ਉਹਨਾਂ ਗੁਨਾਹਾਂ ਤੋਂ ਤੁਸੀਂ ਆਪਣਾ ਪਰਦਾ ਜਦੋਂ ਚੱਕ ਲਓ, ਤਾਂ ਸੁਸਾਇਟੀ ਸ਼ਾਇਦ ਹੋ ਸਕਦਾ ਕਿ ਤੁਹਾਡੇ ਇਹ ਪਾਪਾਂ ਦੀ ਸਜ਼ਾ ਜਿਹੜੀ ਆ ਉਸ ਤਰੀਕੇ ਦੀ ਤੁਹਾਨੂੰ ਨਾ ਮਿਲੇ, ਤੁਹਾਡਾ ਕਿਤੇ ਨਾ ਕਿਤੇ ਛੁਟਕਾਰਾ ਹੋ ਜਾਵੇ। ਅਦਰਵਾਈਜ਼ ਰੱਬ ਨੇ ਤਾਂ ਤੁਹਾਨੂੰ ਆਹ ਦਿਨ ਜਿਹੜੇ ਦਿਖਾਣੇ ਸੀਗੇ।
ਭਾਈ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਜੇ ਆਪਾਂ ਧਿਆਨ ਦਈਏ, ਜੋ ਉਹਦੇ ਪਿਤਾ ਦਾ ਕਹਿਣਾ, ਯਾਨੀ ਕਿ ਸਾਬਕਾ DGP ਦਾ ਕਹਿਣਾ ਹੈ ਜਾਂ ਪਰਿਵਾਰ ਦਾ ਕਹਿਣਾ ਹੈ ਕਿ ਉਹ ਨਸ਼ੇ 'ਚ ਗ੍ਰਸਤ ਸੀ, ਉਹ ਲਗਾਤਾਰ ਉਹਦੀ ਮਾਨਸਿਕਤਾ ਇੰਨੀ ਨਿੱਘਰ ਗਈ ਸੀਗੀ ਕਿ ਸ਼ਾਇਦ ਉਹ ਉਸ ਤਰੀਕੇ ਨਾਲ ਸੋਚ ਨਹੀਂ ਪਾ ਰਿਹਾ ਸੀ, ਵਿਚਾਰ ਨਹੀਂ ਪਾ ਰਿਹਾ ਸੀ। ਉਹਦੇ ਪਿਤਾ ਨੇ ਤਾਂ ਇੱਥੋਂ ਤੱਕ ਕਿਹਾ ਕਿ ਜਿਹੜੀ ਅਗਸਤ ਮਹੀਨੇ ਦੀ ਵੀਡੀਓ ਵਾਇਰਲ ਹੋਈ ਹੈ, ਉਹ ਵੀ ਉਹਨੇ ਨਸ਼ਾ ਕਰਨ ਤੋਂ ਬਾਅਦ ਬਣਾਈ ਸੀ। ਇੱਥੋਂ ਤੱਕ ਦੇ ਇਲਜ਼ਾਮ ਨੇ ਕਿ ਉਹਨੇ ਆਪਣੇ ਪਰਿਵਾਰਕ ਜੀਆਂ ਉੱਤੇ, ਆਪਣੀ ਧਰਮ ਪਤਨੀ ਦੇ ਉੱਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਹੈ ਨਸ਼ੇ ਦੇ ਵਿੱਚ ਗ੍ਰਸਤ ਹੋ ਕੇ। ਤੇ ਇੱਥੇ ਆ ਕੇ ਸਵਾਲ ਇਹ ਨਹੀਂ ਖੜ ਜਾਂਦਾ ਕਿ ਕੀ ਹੋ ਸਕਦਾ ਕਿ ਉਹਦੀ ਮਾਨਸਿਕ ਸਥਿਤੀ ਉਦਾਂ ਦੀ ਹੋਵੇ ਕਿ ਉਹਨੂੰ ਇਹ ਸਾਰਾ ਕੁਝ ਪ੍ਰਤੀਤ ਹੋ ਰਿਹਾ ਹੋਵੇ, ਪਰ ਐ ਹੋਵੇ ਨਾ?
ਦੇਖੋ, ਇਹ ਅਜ਼ੰਪਸ਼ਨ ਆ, ਅਜ਼ੰਪਸ਼ਨ ਦੋਨੋਂ ਪਾਸੇ ਸੰਭਵ ਹੈਗੀ, ਇੱਧਰ ਵੀ ਸੰਭਵ ਹੈ, ਉੱਧਰ ਵੀ ਸੰਭਵ, ਕਿਉਂਕਿ ਅਸੀਂ ਸਾਰਾ ਕੁਝ ਜਿਹੜਾ ਹੈ ਸੋਸ਼ਲ ਮੀਡੀਆ ਦੇ ਜ਼ਰੀਏ ਦੇਖ ਰਹੇ ਹਾਂ।
ਹੂੰ
ਜਦੋਂ ਅਸੀਂ ਜਿਹੜਾ ਸਾਬਕਾ DGP ਮੁਹੰਮਦ ਮੁਸਤਫ਼ਾ, ਉਹਦੀ ਅਗਰ ਸਟੇਟਮੈਂਟ ਦੇਖਦੇ ਹਾਂ, ਉਹਦੇ ਮੁਤਾਬਕ ਉਹਦਾ ਜੇ ਬੱਚਾ ਡਰੱਗ ਐਡਿਕਟ ਹੈਗਾ, ਠੀਕ ਹੈ, ਡਰੱਗ ਐਡਿਕਸ਼ਨ ਕਰਨ ਦੇ ਬਾਅਦ ਵੀ ਜੇ ਉਹ ਇਹ ਚੀਜ਼ ਨੂੰ ਜਸਟੀਫਾਈ ਕਰਨਾ ਚਾਹਵੇ ਕਿ ਮੈਂ ਆਪਣੇ ਤੌਰ ਦੇ ਉੱਤੇ ਸਹੀ ਹਾਂ, ਬਟ ਸੁਸਾਇਟੀ ਉਹਨੂੰ ਸਹੀ ਨਹੀਂ ਮੰਨਦੀ ਹੈ।
ਹੂੰ
ਹੁਣ ਜਦੋਂ ਤੁਸੀਂ ਇੱਕ ਰਿਸ਼ਤਿਆਂ ਦੀ ਜਿਹੜੀ ਕਦਰਾਂ ਕੀਮਤਾਂ ਨੂੰ ਨਹੀਂ ਮੰਨਦੇ, ਔਰ ਉਹ ਬੱਚੇ ਦੇ ਜਿਹੜਾ ਆਪਣੇ ਸਟੇਟਮੈਂਟ ਦੇ ਰਿਹਾ, ਉਹਦੇ ਮੁਤਾਬਕ ਉਹਦੇ ਪਿਤਾ ਨੇ ਉਹਦੇ ਉੱਤੇ ਇੱਕ ਝੂਠੀ ਐਫ ਆਈ ਆਰ ਵੀ ਕਰਵਾਈ। ਮਤਲਬ ਜਿਹੜੇ ਬੰਦੇ ਆਪਣੇ ਉੱਤੇ ਕੋਈ ਵੀ ਹੋ ਰਹੇ ਮਤਲਬ ਆ ਰਹੇ ਸੰਕਟ ਨੂੰ ਮੋੜਾ ਪਾ ਸਕਦੇ ਆ ਆਪਣੀ ਤਾਕਤ ਦੇ ਜ਼ਰੀਏ, ਉਹ ਆਪਣੇ ਬੱਚਿਆਂ ਦੇ ਐਫ ਆਈ ਆਰ ਕਰਵਾ ਰਹੇ ਹੋਣੇ, ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਘਰ 'ਚ ਹੈਗੀ ਆ ਜਿਹਦੇ ਤੋਂ ਉਹ ਉਹਨੂੰ ਸਬਕ ਦੇਣਾ ਚਾਹੁੰਦੇ ਸੀਗੇ। ਔਰ ਜਿਹੜੀ ਉਹਨੇ ਗੱਲ ਦੱਸੀ ਹੈ, ਉਹਦੇ ਇਲਾਵਾ ਹੋਰ ਵੀ ਬੜਾ ਕੁਝ ਉਹ ਕਹਿ ਰਿਹਾ। ਮੈਂ ਮੰਨਦਾ ਕਿ ਹੋ ਸਕਦਾ ਉਹ ਮਾਨਸਿਕ ਤੌਰ ਤੇ ਬੜਾ ਜ਼ਿਆਦਾ ਪੀੜਤ ਹੋਵੇ, ਜਿਹੜਾ ਆਪਣੀ ਭੈਣ ਨੂੰ ਪ੍ਰੋਸਟੀਟਿਊਟ ਕਹਿ ਰਿਹਾ ਹੈ ਕਿ ਉਹ ਪ੍ਰੋਸਟੀਟਿਊਟਾਂ ਦੇ ਵਿੱਚ ਰਹਿੰਦੀ ਸੀਗੀ, ਉਹਦੇ ਖਰਚੇ ਪਤਾ ਨਹੀਂ ਉਹ ਕਿੱਥੋਂ ਪੂਰੀ ਕਰਦੀ ਸੀਗੀ, ਬਹੁਤ ਕੁਝ ਕਿਹਾ ਉਹਨੇ, ਪਰਿਵਾਰ ਤੇ ਇਲਜ਼ਾਮ ਲਾਏ ਨੇ। ਤੇ ਜੇ ਇੰਨਾ ਗੰਦਲਾ ਮਾਹੌਲ ਪਰਿਵਾਰ ਦਾ ਹੈਗਾ, ਉਹ ਪਰਿਵਾਰ ਜਿਹੜਾ ਇਸ ਤਰੀਕੇ ਦੇ ਮਾਹੌਲ 'ਚ ਰਹਿ ਰਿਹਾ, ਤੇ ਘਰ ਦੇ ਵਿੱਚ ਤਾਂ ਮੈਂ ਮੰਨਦਾ ਗੰਦਗੀ ਬਹੁਤ ਜ਼ਿਆਦਾ ਸੀਗੀ, ਤੇ ਇਸ ਤਰੀਕੇ ਦੀ ਗੰਦਗੀ 'ਚ ਤਾਂ ਇਹ ਇਨਸਾਨ ਨਹੀਂ ਰਹਿ ਸਕਦਾ, ਇਹ ਜਾਨਵਰਾਂ ਤੋਂ ਵੀ ਬੱਤਰ।
ਤੁਸੀਂ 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 ਕਿਵੇਂ ਮੰਨਦੇ ਹੋ? ਕਿਉਂਕਿ ਇਹ ਇਹਨਾਂ ਸਾਰੇ ਬਿਆਨਾਂ ਨੂੰ ਇੱਕ ਹੈਲੂਸੀਨੇਸ਼ਨ ਕਹਿ ਕੇ ਝੁਠਲਾਇਆ ਜਾ ਰਿਹਾ ਹੈ, ਝੁਠਲਾਇਆ ਜਾ ਸਕਦਾ ਹੈ, ਤੇ ਤੁਸੀਂ ਇੰਨੇ ਕੰਕਰੀਟਲੀ ਕਿਵੇਂ ਕਹਿ ਰਹੇ ਹੋ?
ਮੈਂ ਤਾਂ ਜੋ ਮੇਰੇ ਕੋਲ ਜ਼ਰੀਆ, ਜਿੱਥੋਂ ਮੈਨੂੰ ਇਹ ਚੀਜ਼ ਆਈ ਆ, ਮੈਂ ਉਹਦੇ ਬਿਹਾਫ ਤੇ ਹੀ ਗੱਲ ਕਹਿ ਰਿਹਾ।
ਹੂੰ ਉਸ ਵੀਡੀਓ ਦੇ ਬਿਹਾਫ ਤੇ।
ਮੈਂ ਉਹ ਸੋਲਾਂ ਮਿੰਟ ਦੀ ਵੀਡੀਓ ਦੇ ਬਿਹਾਫ ਤੇ ਹੀ ਕੋਈ ਜਿਹੜੀ ਅਜ਼ੰਪਸ਼ਨ ਕਰ ਰਿਹਾ।
ਹੂੰ ਠੀਕ ਹੈ।
ਹੁਣ ਉਸ ਅਜ਼ੰਪਸ਼ਨ ਚੋਂ ਤਾਂ ਜਿਹੜੀ ਸੁਸਾਇਟੀ ਦੇ ਵਿੱਚ ਗੱਲ ਜਾਣੀ ਹੈ, ਉਹਦੇ ਚੰਗੇ ਮਾੜੇ ਤੇ ਅਸੀਂ ਦੇਖਣੇ ਆ ਨਾ।
ਹੂੰ
ਹੁਣ ਉਹਦੇ 'ਚ ਚੰਗਾ ਮਾੜਾ ਕਿਵੇਂ ਹੈ? ਦੇਖੋ, ਇੱਕ ਤਾਂ ਸਾਨੂੰ ਇਹ ਗੱਲ ਕਲੀਅਰ ਹੁੰਦੀ ਹੈ ਕਿ ਕੋਈ ਨਾ ਕੋਈ ਡਿਸਟਰਬੈਂਸ ਹੈਗੀ ਆ। ਦੂਜੀ ਗੱਲ ਹੈ ਕਿ ਮੁਹੰਮਦ ਮੁਸਤਫ਼ਾ ਬਾਰੇ ਅਸੀਂ ਸਿੱਖ ਬੜੇ ਕਲੀਅਰ ਆ ਕਿ ਉਹ ਕਿੱਦਾਂ ਦਾ ਸ਼ਖਸ ਸੀਗਾ।
ਹੂੰ ਕਿਵੇਂ ਦਾ ਸੀਗਾ?
ਉਹਨੇ ਕਿ ਉਹਨੇ ਸਿੱਖਾਂ ਦੇ ਨਜਾਇਜ਼ ਕਤਲ ਕੀਤੇ ਆ, ਕੇਪੀਐਸ ਗਿੱਲ ਦਾ ਖਾਸ ਸੀਗਾ, ਸੁਮੇਧ ਸੈਣੀ ਹੋਣਾਂ ਦਾ ਖਾਸ ਸੀਗਾ ਉਹ।
ਹੂੰ
ਇਹਨਾਂ ਖਾਸ ਬੰਦਿਆਂ ਦਾ ਕੀ ਰੋਲ ਰਿਹਾ, ਸੁਸਾਇਟੀ ਨੂੰ ਕੀ ਦੇਣਾ ਇਹਨਾਂ ਤੋਂ ਕਰੀ? ਇਹਨਾਂ ਨੇ ਪੁਸ਼ਤ ਪਨਾਹੀਆਂ ਤੇ ਕੀਤੀਆਂ ਨੇ, ਇਹਨਾਂ ਨੇ ਸਿੱਖਾਂ ਦੇ ਨਜਾਇਜ਼ ਐਨਕਾਊਂਟਰ ਕੀਤੇ ਆ, ਕੇਸਰੀਆਂ ਨੀਲੀਆਂ ਦਸਤਾਰ ਬੰਨਣ ਵਾਲੇ ਬੰਦੇ ਨੂੰ ਟਾਰਗੇਟ ਕਰਕੇ ਮਾਰਿਆ, ਸਿਰਫ ਇਸ ਗੱਲ ਕਰਕੇ ਮਾਰਿਆ ਕਿ ਉਹਨੇ ਕੇਸਰੀ ਬੰਨੀ ਹੈ ਤੇ ਉਹਨੇ ਨੀਲੀ ਬੰਨੀ ਹੈ। ਇਸ ਤਰੀਕੇ ਦੀਆਂ ਨਫ਼ਰਤ ਰੱਖ ਕੇ ਇਹਨਾਂ ਲੋਕਾਂ ਨੇ ਭਾਰਤੀ ਹਕੂਮਤ ਨੂੰ ਉਸ ਵੇਲੇ ਖੁਸ਼ ਕੀਤਾ ਆ। ਤੇ ਜਦੋਂ ਅੱਜ ਇਹਨਾਂ ਦੇ ਹਸ਼ਰ ਹੋ ਰਹੇ ਆ ਤੇ ਸਾਨੂੰ ਵੀ ਦਿਖਦਾ ਹੈ ਕਿ ਇਹ ਜਿਹੜੇ ਬੰਦਿਆਂ ਦੇ ਹਸ਼ਰ ਹੋਣੇ ਲਾਜ਼ਮੀ ਸੀਗੇ। ਇਹਨਾਂ ਨੇ ਇਹੀ ਕੁਝ ਕੀਤਾ, ਇਹੀ ਕੁਝ ਜਿਹੜਾ ਬੀਜਿਆ ਸੀ ਉਹੀ ਅੱਜ ਵੱਢਣਾ ਪੈ ਰਿਹਾ। ਤੇ ਮੈਂ ਮੰਨਦਾ ਕਿ ਜਿਹੜਾ ਅਸੀਂ ਇਹ ਚੀਜ਼ ਨੂੰ ਜਿਸ ਤਰੀਕੇ ਨਾਲ ਦੇਖ ਰਹੇ ਹਾਂ, ਇਹ ਇੱਕ ਪਹਿਲੂ ਅਜ਼ੰਪਸ਼ਨ ਚੋਂ ਹੈਗਾ ਆ, ਮਗਰ ਉਹਦੇ ਵਿੱਚ ਇਹ ਵੀ ਨਹੀਂ ਹੈ ਕਿ ਆਪਾਂ ਸਾਰੀ ਗੱਲ ਨੂੰ ਕਿਸੇ ਤਰੀਕੇ ਨਿਗਲੈਕਟ ਕਰਦੇ ਕਿ ਉਹ ਮੁੰਡਾ ਨਸ਼ਾ ਕਰਦਾ ਸੀਗਾ। ਨਸ਼ੇ ਤੇ ਆਪ ਵੀ ਕਰਦੇ ਹੋਣਗੇ, ਨਸ਼ੇ ਦੀ ਕੀ ਓਵਰਡੋਜ਼ ਤੇ ਅੰਡਰਡੋਜ਼ ਹੈ ਉਹ ਇੱਕ ਵਿਸ਼ਾ ਅਲੱਗ ਆ, ਉਹਦੇ ਤੇ ਗੱਲਬਾਤ ਹੋ ਸਕਦੀ ਆ ਕਿ ਇਹ ਲੋਕ ਨਸ਼ੇ ਨਹੀਂ ਕਰਦੇ। ਜਿੰਨੇ ਹੋਰ ਕੇਪੀਐਸ ਗਿੱਲ ਵਰਗੇ ਬੰਦੇ ਸੀ, ਉਹਦਾ ਭਰਾ ਆ ਕੇ ਇੰਟਰਵਿਊ 'ਚ ਇੱਕ ਗੱਲ ਦੱਸਦਾ ਆ ਕਿ ਮੇਰਾ ਭਰਾ ਜੀ ਏਡਾ ਮਤਲਬ ਵਧੀਆ ਸੀਗਾ, ਧਾਰਮਿਕ ਸੀਗਾ। ਕੇਪੀਐਸ ਗਿੱਲ ਦਾ ਭਰਾ ਕਹਿੰਦਾ ਕਿ ਜਦੋਂ ਉਹਨੇ ਸ਼ਾਮ ਨੂੰ ਸ਼ਰਾਬ ਪੀਣੀ ਹੁੰਦੀ ਸੀ ਤਾਂ ਵਿਹੜੇ 'ਚ ਬਹਿ ਕੇ ਸ਼ਰਾਬ ਪੀਂਦਾ ਸੀ। ਮਤਲਬ ਇਸ ਗੱਲ ਨਾਲ ਸਰਟੀਫਾਈਡ ਕਰ ਰਿਹਾ ਕਿ ਮੇਰਾ ਭਰਾ ਜੇ ਸਾਡੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਹੈਗਾ ਆ, ਤਾਂ ਘਰ ਦੇ ਅੰਦਰ ਬਹਿ ਕੇ ਨਹੀਂ, ਬਾਹਰ ਬਹਿ ਕੇ ਸ਼ਰਾਬ ਪੀ ਰਿਹਾ। ਮੈਂ ਲੱਖ ਦੀ ਲਾਹਨਤ ਇਹੋ ਜਿਹੀ ਸੋਚ ਦੇ ਉੱਤੇ। ਤੇ ਇਹ ਬੰਦੇ ਸਾਨੂੰ ਇਹ ਚੀਜ਼ਾਂ ਅੱਜ ਤਾਂ ਦੱਸ ਰਹੇ ਨੇ, ਇਹਨਾਂ ਨੂੰ ਤਾਂ ਕਹਿਣੀਆਂ ਪੈ ਰਹੀਆਂ, ਦੱਸਦੇ ਕਿ ਅਸੀਂ ਬਹੁਤ ਚੰਗੇ ਆ, ਅਸੀਂ ਦੇਸ਼ ਦੀ ਨਿਗਾਹ ਚੰਗੇ ਆ, ਇਸ ਲਈ ਸੁਸਾਇਟੀ ਸਾਨੂੰ ਚੰਗਾ ਮੰਨੇ। ਸੁਸਾਇਟੀ ਐਵੇਂ ਚੰਗਾ ਨਹੀਂ ਮੰਨਦੀ ਆ। ਸੁਸਾਇਟੀ ਦੀਆਂ ਜਿਹੜੀਆਂ ਆਪਣੀਆਂ ਕਦਰਾਂ ਕੀਮਤਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਲਏ ਜਾਂਦੇ ਆ। ਨੌ ਧੀ ਘਰ ਦੀ, ਇੱਕ ਨੌ ਦੇ ਨਾਲ ਧੀ ਸ਼ਬਦ ਜੁੜਿਆ, ਨੌ ਧੀ। ਹੁਣ ਜਿਹੜੀ ਧੀ ਦੇ ਬਰਾਬਰ ਹੋਵੇ, ਉਹਦੇ ਤੇ ਬੰਦਾ ਇਸ ਤਰੀਕੇ ਦੀ ਅੱਖ ਰੱਖਦਾ ਹੋਵੇ, ਘਰ ਦੇ ਵਿੱਚ ਇਦਾਂ ਦਾ ਉਹਦੇ ਇਲਜ਼ਾਮ ਲੱਗਾ ਹੋਵੇ ਔਰ ਉਸੇ ਉਸਦੇ ਪੀੜਤ ਉਸ ਮੁੰਡੇ ਨੇ ਸੁਸਾਈਡ ਕਰ ਲਈ ਹੋਵੇ, ਤੇ ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਮੱਸਿਆ ਖੜੀ ਆ। ਜਿਹੜੇ ਉਹ ਬੇਬੁਨਿਆਦੀ ਇਲਜ਼ਾਮ ਅਗਰ ਉਹ ਕਿਸੇ ਤਰੀਕੇ ਕਹਿੰਦਾ ਕਿ ਬੇਬੁਨਿਆਦੀ ਨੇ, ਤਾਂ ਕੋਈ ਨਹੀਂ, ਸਮੇਂ ਦੇ ਨਾਲ ਸਾਹਮਣੇ ਆ ਜਾਣਗੇ। ਹੁਣ ਚਾਰ ਬੰਦਿਆਂ ਦੇ ਨਾਮ ਤੇ ਐਫ ਆਈ ਆਰ ਹੋਈ ਹੈ, ਰਜ਼ੀਆ ਸੁਲਤਾਨ ਤੇ ਵੀ ਹੋਈ ਹੈ, ਉਹ ਮੁੰਡਾ ਜਿਹੜਾ ਮਰਿਆ ਉਹਦੀ ਕੁੜੀ ਤੇ, ਉਹਦੀ ਵਾਈਫ ਤੇ ਵੀ ਹੋਈ ਹੈ, ਉਹਦੀ ਸਿਸਟਰ ਤੇ ਵੀ ਹੋਈ ਹੈ, ਸਾਰਾ ਤੋਂ ਹੋਈ ਹੈ। ਜੇ ਹੁਣ ਦੇਖ ਲਾਂਗੇ ਕਿੰਨੀ ਕਿ ਨਿਰਪੱਖ ਜਾਂਚ ਹੁੰਦੀ ਤੇ ਕਿੱਥੋਂ ਕੀ ਨਿਕਲਦਾ। ਬਟ ਇਹ ਗੱਲ ਜ਼ਰੂਰ ਹੈ ਕਿ ਇੱਕ ਐਗਜ਼ਾਮਪਲ ਸੈੱਟ ਹੋ ਗਈ ਆ ਕਿ ਜਿਹੜੇ ਪਿੱਛੇ ਅਫਸਰ ਮਾੜੇ ਰਹੇ ਨੇ, ਜਿਨ੍ਹਾਂ ਨੇ ਸਿੱਖਾਂ ਤੇ ਨਜਾਇਜ਼ ਤਸ਼ੱਦਦ ਕੀਤੇ ਨੇ, ਉਹਨਾਂ ਸਾਰਿਆਂ ਦੇ ਅੱਜ ਆਉਣ ਵਾਲੇ ਟਾਈਮ ਦੇ ਵਿੱਚ ਫੈਸਲੇ ਜਿਹੜੇ ਨੇ ਉਹ ਉਹਨਾਂ ਦੇ ਖਿਲਾਫ ਜਾ ਰਹੇ ਨੇ। ਉਹ ਸਾਰੇ ਕਿਸੇ ਨਾ ਕਿਸੇ ਤਰੀਕੇ ਪੀੜਤ ਨੇ, ਤਸ਼ੱਦਦ ਉਹਨਾਂ ਦੇ ਵੀ ਹੁਣ ਉਦਾਂ ਦੇ ਹੀ ਹੋ ਰਹੇ ਨੇ ਜਾਂ ਹੋਣਗੇ, ਅਸੀਂ ਉਹ ਮੰਨਦੇ ਹਾਂ।
ਭਾਈ ਸਾਹਿਬ, ਇਹ ਪੂਰਾ ਮਾਮਲਾ ਨਾ ਬੜਾ ਪੇਚੀਦਾ ਆ, ਖਾਸ ਤੌਰ ਦੇ ਉੱਤੇ ਜਦੋਂ ਅਸੀਂ ਇਸ ਮਾਮਲੇ ਦੀ ਡਿਟੇਲਸ 'ਚ ਜਾਂਦੇ ਆ ਜਾਂ ਅਗਸਤ ਮਹੀਨੇ ਦੀ ਵੀਡੀਓ ਤੇ ਜਾਂਦੇ ਆ। ਅੱਜ ਕੱਲ ਦੀ ਪੱਤਰਕਾਰੀ, ਅੱਜ ਕੱਲ ਦੇ ਨਿਊਜ਼ ਚੈਨਲਸ ਵੀ ਮਸਾਲਾ ਭਾਲਦੇ ਆ, ਇਹ ਹਰ ਕੋਈ ਜਾਣਦਾ ਆ। ਉਸ ਮਸਾਲੇ ਦੇ ਬਿਨਾਹ ਦੇ ਉੱਤੇ ਕਈ ਵਾਰੀ ਖਬਰਾਂ ਪ੍ਰਿਪੇਅਰ ਹੁੰਦੀਆਂ, ਤਿਆਰ ਹੁੰਦੀਆਂ। ਪਰ ਇਸ ਖਬਰ ਨੂੰ ਵੇਖਿਆ ਕਿਵੇਂ ਜਾਣਾ ਚਾਹੀਦਾ ਆ ਕਿ ਜੋ ਉਹ ਵੀਡੀਓ ਹੈ ਉਸ ਬਿਨਾਹ ਦੇ ਉੱਤੇ ਜਾਂ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਐਫ ਆਈ ਆਰ ਦੇ ਵਿੱਚ ਇਲਜ਼ਾਮ ਨੇ ਕਤਲ ਦੇ ਜਾਂ ਕਤਲ ਦੀ ਕੋਸ਼ਿਸ਼ ਦੇ, ਸਾਜ਼ਿਸ਼ ਰਚਨ ਦੇ। ਇਹ ਇਹ ਕੇਸ ਬਹੁਤ ਪੇਚੀਦਾ ਇਸ ਨਜ਼ਰੀਏ ਨਾਲ ਹੈ ਕਿ ਕੀ ਇਸ ਨੂੰ ਉਸ ਦਾਇਰੇ 'ਚ ਵੇਖਿਆ ਜਾਣਾ ਚਾਹੀਦਾ ਜਾਂ ਫਿਰ ਐਫ ਆਈ ਆਰ ਦੇ ਬਿਨਾਹ ਤੇ?
ਦੇਖੋ, ਇਹਨੂੰ ਕਾਨੂੰਨੀ ਐਂਗਲ ਤੋਂ ਤਾਂ ਇਹੀ ਦੇਖਣਾ ਪਊਗਾ, ਕਿਉਂਕਿ ਜਿਹੜਾ ਐਵੀਡੈਂਸ ਆ ਉਹਨੇ ਫੈਸਲਾ ਕਰਨਾ ਹੈ, ਹਨਾ। ਉਸ ਐਵੀਡੈਂਸ ਦੇ ਜ਼ਰੀਏ ਤਾਂ ਉਹ ਇੱਕ ਹਰਾਸਮੈਂਟ ਵੀ ਹੈ ਤੇ ਉਹ ਇੱਕ ਸੁਸਾਈਡ ਵੀ ਹੈ, ਤੇ ਐਵੀਡੈਂਸ ਜੋ ਕਾਨੂੰਨ ਨੇ ਤੈਅ ਕਰਨਾ, ਉਹ ਕਾਨੂੰਨ ਦੀ ਨਿਗਾਹ ਦੇ ਵਿੱਚ ਕੀ ਹੈ, ਉਹ ਕਾਨੂੰਨ ਨੇ ਡਿਸਾਈਡ ਕਰਨਾ।
ਨਹੀਂ, ਮੇਰੇ ਮੇਰੇ ਪੁੱਛਣ ਦਾ ਮਤਲਬ ਹੈ ਕਿ ਇਹ ਇੱਥੇ ਕਤਲ ਸੈਂਟਰ ਆਫ ਅਟਰੈਕਸ਼ਨ ਜਾਂ ਸੈਂਟਰ ਆਫ the case ਹੈਗਾ ਆ ਜਾਂ ਫਿਰ ਉਹ ਕਤਲ ਕਿਸ ਪੋਜੀਸ਼ਨ 'ਚ ਹੋਇਆ ਹੈ, ਕਿਹਨਾਂ ਕਿਹਨਾਂ ਕਾਰਨਾਂ ਕਰਕੇ ਹੋਇਆ ਉਹ ਹੈ।
ਦੇਖੋ, ਇਹਦੇ ਅੰਦਰ ਇਹ ਤਾਂ ਹੈਗਾ ਹੀ ਹੈ।
ਜੇ ਉਹ ਹੋਇਆ।
ਹਾਂ, ਜੇ ਉਹ ਜੇ ਜਿਸ ਹਿਸਾਬ ਦੀ ਸੁਸਾਈਡ ਦੀ ਗੱਲ ਹੈਗੀ ਹੈ, ਸੈਂਟਰ ਆਫ ਅਟਰੈਕਸ਼ਨ ਸੁਸਾਈਡ ਦੀ ਹੋਣ ਦੇ ਨਾਲ ਨਾਲ ਇੱਕ ਇਹ ਵੀ ਹੈਗੀ ਹੈ ਕਿ ਉਹ ਕਿਹਨਾਂ ਦੇ ਨਾਲ ਜੁੜੀ ਘਟਨਾ ਆ, ਹਨਾ।
ਹੂੰ
ਉਹਦੀ ਜਿਹੜਾ ਲੜਕੇ ਦੀ ਮਾਂ ਆ ਉਹ ਐਮਐਲਏ ਹੈ, ਐਕਸ ਐਮਐਲਏ ਹਨਾ, ਤੇ ਉਹਦਾ ਬਾਪ ਜਿਹੜਾ ਹੈ ਉਹ ਏਡੀਜੀਪੀ ਰਿਹਾ ਹਨਾ।
ਹੂੰ
ਹੁਣ ਉਹਨਾਂ ਦੀ ਰੈਂਕਿੰਗ ਵੀ ਹੈ, ਮਤਲਬ ਉਹ ਸੁਸਾਇਟੀ ਵਿੱਚ ਇਨਸਾਫ ਦੇ ਤੌਰ ਤੇ ਜਾਣਨ ਵਾਲੇ ਰੈਂਕਾਂ ਦੇ ਨਾਲ ਜੁੜੀ ਗੱਲ ਆ, ਜਿੱਥੋਂ ਦੀ ਮਤਲਬ ਲੋਕਾਂ ਨੂੰ ਪਤਾ ਹੁੰਦਾ ਕਿ ਇਹਨਾਂ ਨੂੰ ਕਾਨੂੰਨ ਬਾਰੇ ਬਿਹਤਰ ਪਤਾ ਹੈ। ਜਿੱਥੇ ਕਾਨੂੰਨ ਬਾਰੇ ਬਿਹਤਰ ਪਤਾ, ਉੱਥੇ ਸੁਸਾਇਟੀ ਵਿੱਚ ਇਹ ਗੱਲ ਨਵੀਂ ਤੇ ਇੱਕ ਤਰ੍ਹਾਂ ਦੀ ਜਿਹੜੀ ਸੀਮਤ ਘਟਨਾ ਆ ਜਿਹੜੀ ਉਹ ਸਾਹਮਣੇ ਆਈ ਹੈ ਕਿ ਇਸ ਫਰੇਮ ਵਿੱਚ ਸਾਰੀ ਗੱਲਬਾਤ ਹੋ ਰਹੀ ਹੈ। ਅਸੀਂ ਉਸ ਫਰੇਮ ਤੋਂ ਬਾਹਰ ਜਾ ਕੇ ਨਹੀਂ ਗੱਲ ਕਰ ਸਕਦੇ। ਹੁਣ ਜਿਹੜੀ ਤਾਂ ਉਸ ਲੜਕੇ ਦੀ ਸੁਸਾਈਡ ਦੀ ਘਟਨਾ ਆ, ਉਹ ਕਾਨੂੰਨੀ ਤੌਰ ਦੇ ਉੱਤੇ ਸੁਸਾਈਡ ਹੀ ਤਰੀਕੇ ਨਾਲ ਦੇਖੀ ਜਾਊਗੀ, ਬਟ ਜਿਹੜੀ ਅਸੀਂ ਸਿੱਖ ਨੈਰੇਟਿਵ ਦੇ ਤੌਰ ਤੇ ਗੱਲ ਨੂੰ ਸਾਹਮਣੇ ਲਿਆ ਰਹੇ ਹਾਂ, ਉਹ ਇਹ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੇ ਲੋਕਾਂ ਨੇ ਜਿਸ ਸਮੇਂ ਆਪਣੀ ਤਾਕਤ ਦੇ ਨਸ਼ੇ ਦੇ ਵਿੱਚ ਆਮ ਲੋਕਾਂ ਦੇ ਉੱਤੇ ਤਸ਼ੱਦਦ ਕੀਤੇ, ਉਹਨਾਂ ਲੋਕਾਂ ਦੇ ਅੱਜ ਹਸ਼ਰ ਦੇਖੋ। ਅੱਜ ਉਹ ਵੀ ਉਹਨਾਂ ਜੇਲ੍ਹਾਂ ਦੇ ਵਿੱਚ ਜਿੱਥੇ ਉਹ ਲੋਕਾਂ ਤੇ ਤਸ਼ੱਦਦ ਕਰਦੇ ਸੀ, ਅੱਜ ਉਹਨਾਂ ਨੂੰ ਉਹਨਾਂ ਜੇਲ੍ਹਾਂ ਦਾ ਮੂੰਹ ਦੇਖਣਾ ਪੈ ਰਿਹਾ। ਉਹਨਾਂ ਦੇ ਪਰਿਵਾਰਾਂ ਦੇ ਲਈ ਜੇ ਬੰਦਾ ਕੋਈ ਲੁੱਟਾਂ ਖੋਹਾਂ ਕਰਦਾ, ਚੋਰੀ ਚਕਾਰੀ ਕਰਦਾ, ਆਪਣਾ ਘਰ ਭਰਦਾ, ਉਹ ਕਾਹਦੇ ਲਈ ਭਰਦਾ? ਆਪਣੀ ਔਲਾਦਾਂ ਲਈ ਭਰਦਾ। ਉਹਨਾਂ ਦੀ ਔਲਾਦਾਂ ਲਈ ਤਾਂ ਅਸੀਂ ਦੇਖ ਹੀ ਰਹੇ ਹਾਂ ਦਸ਼ਾ ਕੀ ਹੈ। ਉਹਦੇ ਭਰਾ ਦੇ ਮੁਤਾਬਕ ਉਹਦੀ ਇੱਕ ਦੋ ਭੈਣ ਭਰਾ ਨੇ, ਉਹ ਇੱਕ ਭੈਣ ਨੂੰ ਉਹ ਪ੍ਰੋਸਟੀਟਿਊਟ ਕਹਿ ਰਿਹਾ, ਇੱਕ ਨੂੰ ਉਹ ਪੀੜਤ ਦੱਸ ਰਿਹਾ ਨਸ਼ੇ ਦਾ। ਮਤਲਬ ਇੱਥੇ ਖੜੇ ਆ ਸੁਸਾਇਟੀ ਵਿੱਚ ਲੋਕ ਹੈ। ਤੇ ਉਹ ਲੁੱਟਾਂ ਖੋਹਾਂ ਜਿਹੜੀਆਂ ਕੀਤੀਆਂ, ਜਿਹੜੇ ਉਹ ਨਮਕ ਹਲਾਲੀ ਕੀਤੀ, ਜਿਹੜਾ ਇੰਨਾ ਉਹ ਕਹਿ ਲਓ ਲੋਕਾਂ ਨੂੰ ਲੋਕਾਂ ਦਾ ਖੂਨ ਪੀਤਾ, ਉਹ ਕਿਸ ਕੰਮ ਆਇਆ? ਉਹ ਇਸ ਕੰਮ ਆਇਆ ਕਿ ਅੱਜ ਇਹ ਲੋਕ ਜਿਹੜੇ ਨੇ ਐਸੇ ਸਿਸਕ ਸਿਸਕ ਕੇ ਮਰ ਰਹੇ ਨੇ।
ਇਸ ਇੰਟਰਵਿਊ ਦਾ ਇੱਕੋ ਇੱਕ ਕਾਰਨ ਮੈਂ ਜਿਹੜਾ ਜਾਣਦਾ ਹਾਂ, ਜਿਹੜਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਆਪਾਂ ਐਗਜ਼ਾਮਪਲ ਡਿਸਕਸ ਕੀਤੇ ਨੇ, ਕੇਪੀਐਸ ਗਿੱਲ ਤੋਂ ਲੈ ਕੇ ਭੁੱਲਰ ਤੋਂ ਲੈ ਕੇ ਜਾਂ ਹੋਰ ਇਹ ਜਿਹੜੇ ਮੁਹੰਮਦ ਮੁਸਤਫ਼ਾ ਨੂੰ ਲੈ ਕੇ ਜਾਂ ਹੋਰ ਵੀ ਜਿਹੜੇ ਕੇਸ ਨੇ, ਇਹਨਾਂ ਸਾਰਿਆਂ ਦੀ ਤੁਸੀਂ ਹਿਸਟਰੀ ਤੇ ਅੱਜ ਪ੍ਰੈਜ਼ੈਂਟ ਦੇਖੋ ਕਿ ਇਹ ਕੀ ਕੀ ਖੱਟਿਆ ਇਹਨਾਂ ਨੇ ਦੁਨੀਆ 'ਚ। ਤੇ ਜਿਹੜੇ ਅਫਸਰ ਹੁਣ ਇਹ ਚੀਜ਼ਾਂ ਨੂੰ ਸਮਝਦੇ ਨੇ, ਕਿਉਂਕਿ ਚੰਗੇ ਅਫਸਰ ਵੀ ਮੇਰੇ ਹਿਸਾਬ ਨਾਲ ਸੁਸਾਇਟੀ 'ਚ ਹੈਗੇ ਨੇ, ਜੇ ਉਹ ਮੰਨਦੇ ਕਿ ਇਹ ਸਜ਼ਾਵਾਂ ਰੱਬ ਨੇ ਦਿੱਤੀਆਂ ਨੇ ਤੇ ਆਪਣੇ ਆਪ ਨੂੰ ਉਹਨਾਂ ਨੂੰ ਬਦਲਣਾ ਚਾਹੀਦਾ, ਸੁਸਾਇਟੀ ਲਈ ਕੁਝ ਚੰਗਾ ਕਰਨਾ ਚਾਹੀਦਾ। ਜੇ ਸੁਸਾਇਟੀ ਨੂੰ ਕੁਝ ਚੰਗਾ ਨਹੀਂ ਦੇ ਕੇ ਜਾ ਸਕਦੇ, ਫਿਰ ਪਰਿਵਾਰ ਦੇ ਲਈ ਚੰਗਾਈ ਦੀ ਆਸ ਨਾ ਰੱਖੋ। ਤੁਹਾਨੂੰ ਇਹਦੀਆਂ ਸਜ਼ਾਵਾਂ ਜਿਹੜੀਆਂ ਨਾ ਅੱਗੇ ਪਰਿਵਾਰ ਦੇ ਆਪਣੇ ਜਿਹੜੇ ਵੰਸ਼ ਦੇ ਵਿੱਚ ਜਿਹੜੀਆਂ ਉਹ ਤੁਹਾਨੂੰ ਦੇਖਣੀਆਂ ਦੇਖਣੀਆਂ ਪੈਣਗੀਆਂ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਵੇਖਣ ਦੀ ਗੱਲ ਹੈ ਕਿ ਆਖਰ ਇਨਵੈਸਟੀਗੇਸ਼ਨ ਕਿੱਧਰ ਨੂੰ ਜਾਂਦੀ ਹੈ ਔਰ ਅੰਤ ਨੂੰ ਫੈਸਲਾ ਕੀ ਸੁਣਾਇਆ ਜਾਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.